ਇਹ ਜਿਹੜਾ ਅੱਜ ਦਾ ਸਾਡਾ ਖਾਣ ਪੀਣ ਦਾ ਇੰਤਜ਼ਾਮ, ਕੇਕ ਅ, ਸਾਰਾ ਕੁਝ ਹੈ। ਅ, ਇੱਕ ਦਿਨ ਪਹਿਲਾਂ ਤਾਂ ਰਿਸ਼ਮ ਦਾ, ਅ, ਮੇਰੇ ਭਤੀਜੇ ਦਾ ਜਨਮ ਦਿਨ ਸੀਗਾ, ਉਦੋਂ ਰਸਗੁੱਲੇ ਸੀ। ਫੇਰ ਮਨੀ ਦਾ ਭਤੀਜਾ ਤੇ ਭਾਣਜਾ ਪਹਿਲਾ ਜਨਮ ਦਿਨ, ਉਦੋਂ ਵੀ ਰਸਗੁੱਲੇ ਤੇ ਕਹਿੰਦੇ ਵੀ ਕਾਲੇ, ਪਤਾ ਨਹੀਂ ਕੀ ਕਹਿੰਦੇ ਨੇ,
Black and white.
ਉਹ ਸੀਗੇ। ਅੱਜ ਜਿਹੜਾ ਇਹ ਅੱਜ ਦਾ ਮੌਕਾ ਹੈ, ਅੱਜ ਹਰ ਦੇ ਘਰ ਬੱਚਾ ਹੋਇਆ, ਔਲਾਦ ਹੋਈ ਹੈ, ਮੁੰਡਾ ਕੁੜੀ।
ਚਾਰ ਮਹੀਨੇ ਚਾਰ ਮਹੀਨੇ ਦੀ ਹੋ ਗਈ ਬੇਟੀ ਜੀ ਮੇਰੀ, ਹਰਨਿਵਾਜ਼ਦੀਪ ਕੌਰ।
ਹਰ
ਹਾਂ, ਚਾਰ ਮਹੀਨੇ ਦੀ ਹੋ ਗਈ ਹੈ ਜੀ ਅੱਜ। ਉਹਦੀ ਖੁਸ਼ੀ ਦੇ ਵਿੱਚ ਇਹ ਅੱਜ ਛੋਟਾ ਜਿਹਾ ਆਪਾਂ ਖਾਣ ਪੀਣ ਕੀਤਾ ਅਰੇਂਜ।
ਅਸੀਂ ਅਹ ਹਰ ਨੂੰ ਦੇਖੋ, ਨਹੀਂ ਅਕਸਰ ਹੁੰਦਾ ਵੀ ਮੁੰਡਾ ਨਹੀਂ ਹੋਇਆ ਜੀ, ਬ- ਮੁੰਡਾ ਚਾਹੀਦਾ ਹੈ, ਕੁੜੀ ਨਹੀਂ, ਮੁੰਡਾ ਨਹੀਂ, ਪਰ ਇਹ ਇਹ ਜਿੰਨਾ ਖੁਸ਼ ਸੀਗਾ ਜਦੋਂ ਬੇਟੀ ਮੇਰੇ ਖਿਆਲ 'ਚ ਡੇਢ ਕੁ ਮਹੀਨੇ ਪਹਿਲਾਂ ਗੱਲ ਰਿਹਰਸਲ ਸ਼ੁਰੂ ਕੀਤੀ ਸੀ, ਉਦੋਂ ਆਪਣੇ ਬ- ਕਿਤੇ ਗਏ ਸੀ ਲੁਧਿਆਣੇ, ਪਤਾ ਨਹੀਂ ਕਿੱਥੇ, ਉਦੋਂ ਆਏ ਤੇ ਫਿਰ ਬੜਾ ਮਤਲਬ ਨਹੀਂ ਅਕਸਰ ਦੋਹੇ ਆਪਣੇ ਹਰ ਤੇ ਹਰ ਦੇ ਮਿਸਿਸ ਦੋਹੇ ਖੁਸ਼ ਸੀਗੇ।
ਹਾਂਜੀ।
ਨਹੀਂ ਹੁੰਦਾ ਵੀ ਦੂਈ ਕੁੜੀ ਆ ਜਾਏ, ਪਹਿ- ਪਹਿਲਾਂ ਪਹਿਲੀ ਕੁੜੀ ਬਰਦਾਸ਼ਤ ਨਹੀਂ ਕਰਦੇ ਆਪਾਂ, ਦੂਈ ਆ ਜਾਏ ਪਿੱਟ ਸਿਆਪਾ ਪੈ ਜਾਂਦਾ। ਪਰ ਦੋਹੇ ਦੋਹੇ ਬੱਚੀਆਂ ਦੋਹੇ ਆਈਆਂ, ਬੜੀਆਂ ਖੁਸ਼ ਨਸੀਬ ਨੇ ਜਿਹਨੂੰ ਇਹ ਮਾਂ ਪਿਓ ਮਿਲੇ ਨੇ। ਤੇ ਅਸੀਂ ਕਾਮਨਾ ਕਰਦੇ ਹਾਂ ਬੱਚੀ ਦੀ ਉਮਰ ਬਹੁਤ ਲੰਮੀ ਹੋਵੇ, ਤਰੱਕੀਆਂ ਕਰੇ ਸਾਡਾ।
ਫੋਟੋਜ਼ ਕਰ ਲਓ।